ਭੈਣਾਂ ਨਾਲ ਵੀ ਬਾਈ ਵੱਡੇ ਦਿਲ ਵਾਲਾ ਬੰਦਾ ਹੀ ਵਰਤ ਸਕਦਾ, ਛੋਟੇ ਦਿਲ ਵਾਲਾ ਬੰਦਾ ਭੈਣਾਂ ਨਾਲ ਵਰਤ ਨਹੀਂ ਸਕਦਾ। ਬੜੇ ਬੰਦੇ ਮੈਂ ਇਹੋ ਜਿਹੇ ਦੇਖੇ ਜਿਹੜੇ ਕਿ ਆਪਦੀਆਂ ਘਰ ਵਾਲੀਆਂ ਪਿੱਛੇ ਲੱਗ ਕੇ ਆਪਦੀਆਂ ਭੈਣਾਂ ਨਾਲ ਵਰਤਣਾ ਛੱਡ ਦਿੰਦੇ ਆ, ਆਪਦੀਆਂ ਭੈਣਾਂ ਨਾਲ ਬੋਲਣਾ ਛੱਡ ਦਿੰਦੇ ਆ। ਪਰ ਮੈਂ ਇੱਕ ਗੱਲ ਦੱਸਾਂ ਬਈ, ਜਿਹੜੀਆਂ ਭੈਣਾਂ ਹੁੰਦੀਆਂ ਨੇ ਨਾ ਬਈ, ਇਹ ਕੋਈ ਤੁਹਾਡੇ ਪੈਸਿਆਂ ਦੀਆਂ ਭੁੱਖੀਆਂ ਨਹੀਂ ਹੁੰਦੀਆਂ। ਭੈਣਾਂ ਨੂੰ ਸਿਰਫ ਆਪਦੇ ਭਰਾਵਾਂ ਦਾ ਪਿਆਰ ਚਾਹੀਦਾ ਹੁੰਦਾ। ਜਦੋਂ ਭੈਣਾਂ ਪੇਕੇ ਘਰ ਚ ਆਉਂਦੀਆਂ ਨੇ, ਜੇ ਭਰਾ ਅੱਗੋਂ ਉੱਡ ਕੇ ਮਿਲਣ, ਹੱਸ ਕੇ ਬੋਲਣ, ਤਾਂ ਭੈਣਾਂ ਦਾ ਥਕੇਵਾਂ ਉਤਰ ਜਾਂਦਾ। ਤੇ ਕਈ ਪਤੰਦਰ ਮੈਂ ਇਹੋ ਜਿਹੇ ਵੀ ਦੇਖੇ ਆ ਜਿਹੜੇ ਕਿ ਰੱਖੜੀ ਵਾਲੇ ਦਿਨ ਮੂੰਹ ਢਿੱਲਾ ਕਰਕੇ ਤੁਰੇ ਫਿਰਨਗੇ ਤੇ ਕਹਿਣਗੇ, ਯਾਰ ਅੱਜ ਭੈਣ ਨੇ ਆਉਣਾ, ਸ਼ਗਨ ਦੇਣਾ ਪਊਗਾ। ਧੀਆਂ ਧਿਆਣੀਆਂ ਨੂੰ ਦਿੱਤਾ ਹੋਇਆ ਸ਼ਗਨ ਬਈ ਕਦੇ ਵੀ ਵਿਅਰਥ ਨਹੀਂ ਜਾਂਦਾ। ਰੱਬ ਤੁਹਾਡਾ ਉਹ ਦਿੱਤਾ ਹੋਇਆ ਸ਼ਗਨ ਤੁਹਾਨੂੰ ਦੁੱਗਣਾ ਕਰਕੇ ਮੋੜਦਾ। ਇਸ ਕਰਕੇ ਕਦੇ ਵੀ ਭੈਣਾਂ ਦੇ ਘਰ ਆਉਣ ਤੇ ਮੱਥੇ ਵੱਟ ਨਾ ਪਾਇਆ ਕਰੋ ਬਈ। ਹੋਰ ਵਿਚਾਰੀਆਂ ਧੀਆਂ ਧਿਆਣੀਆਂ ਕਿੱਥੇ ਜਾਣ? ਪੇਕਿਆਂ ਤੇ ਧੀਆਂ ਧਿਆਣੀਆਂ ਨੂੰ ਰੱਬ ਜਿੱਡਾ ਮਾਣ ਹੁੰਦਾ।